ਸੁਰਖੀ ਨਾ ਵੇਖ ਬੁੱਲ ਵੇੜੇ ਜਿਵੇਂ ਅੱਡਾ ਰੋੜੀ ਚ ਆਈ ਹੁੰਦੀ।
ਮੈਂ ਤੇਰੀ ਘਰ ਦੀ ਆ, ਮੇਰੇ ਨਾਲ ਧਿਆਨ ਨਾਲ ਰਹੇ ਕਰ। ਜੇ ਮੇਰੇ ਵਰਗੀ ਦੀਵਾ ਲਾ ਕੇ ਹੱਥ 'ਚ ਲੱਭੇਗਾ ਨਾ, ਤੇ ਮੇਰੇ ਵਰਗੀ ਲੱਭਣੀ ਨਹੀਂ ਤੈਨੂੰ।
ਮੈਂ ਪਾਗਲ ਆ ਵੀ ਦੂਜੀ ਵੀ ਤੇਰੇ ਵਰਗੀ ਲੱਭਾਂਗਾ? ਮੈਂ ਕੋਈ ਹੋਰ ਲਿਆਵਾਂਗਾ। ਕਿਹੜਾ ਤੰਗ ਕਰਦਾ ਤੈਨੂੰ? ਪੱਕੀ ਯਾਰ ਬੰਦ ਕਰ ਆ। ਜਿਹੜੇ ਹਿਸਾਬ ਨਾਲ ਲੱਗੇ ਖੜੇ ਆ, ਮੇਰੇ ਹਿਸਾਬ ਨਾਲ ਤਲਾਕ ਦਿਲਵਾਉਣਗੇ ਸਾਗਰ ਨੂੰ।
ਜਾਂ ਫਿਰ ਕੋਈ ਟਿਕਟ ਟੁਕਟ ਦਵਾ ਦੇਣਗੇ।
ਹਾਂ, ਜਿਹੜੇ ਹਿਸਾਬ ਨਾਲ ਰੀਲਾਂ ਬਣਦੀਆਂ ਪਈਆਂ।
ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ, ਸਾਗਰ ਦੀ ਵਹੁਟੀ ਲਾਈ ਹੋਈ।
ਹੋਰ ਕੀ, ਜੀਣਾ ਦੁੱਭਰ ਕਰਤਾ। ਓ ਤੂੰ ਤਾਂ ਉਹੀ ਨਹੀਂ ਜਿਹੜਾ ਵੀਡੀਓ ਬਣਾਉਣਾ?
ਹਾਂ ਹਾਂ।
ਮੈਂ ਤੇਰੀਆਂ ਵੀਡੀਓ ਵੇਹਣਾ ਹੁੰਨਾ।
ਕਿਹੜੀ ਵੇਖੀ?
ਸਾਰੀਆਂ ਵੇਹਣਾ ਹੁੰਨਾ।
ਅੱਛਾ।
ਹਾਂ।
ਫੋਟੋ ਫੋਟੋ ਖਿਚਾਉਣੀ ਹੈ?
ਨਹੀਂ, ਫੋਟੋ ਨਹੀਂ ਖਿਚਾਉਣੀ, ਮੈਂ ਤੈਨੂੰ ਇਹ ਆਹਣਾ ਵੀ ਢੰਗ ਦੀ ਬਣਾਇਆ ਕਰ ਕੋਈ ਵੀਡੀਓ। ਘਮੰਡ ਤਾਂ ਇਸ ਗੱਲ ਦਾ, ਪਰ ਪਤਾ ਨਹੀਂ ਕਿਸ ਗੱਲ ਦਾ, ਪਰ ਘਮੰਡ ਹੈਗਾ।